هي اوه اوه مڙه پخالو مڙه مڙه ني جا اپ جي جا بول راجي دا ਆਪ ਚਾ ਕੇ ਮੈਂ ਪਾਪ ਆਗੇ ਬਹੁਤ ਆ ਗਿਆ ਬੜਾ ਅੱਜ ਅਗਲੇ ਰੰਗਰ ਤੇ ਖੜ ਜਾ कंपाओ जिता मर्ज़ी करो त ਸ੍ਰੀ ਸਤਪੁਰ ਬਾਬਾ ਵਾਲਾ ਜੀ ਆਲ ਮਹਾਰਾਜ ਜੀ ਹੈ ਜੀ ਬਾਬਾ ਵਾਲਾ ਜੀ ਦੇ 171ਵੇਂ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ ਦੋਸਤੋ ਉਪਲਬਧ ਵਿੱਚ ਅੱਜ 11 ਦੇ ਇਸ ਨੂੰ ਇਤਵਾਰ ਜੁਰੀ ਸਵੇਰ ਯਾਤਰਾ ਜਿਹੜੀ ਹੈ ਸਾਡੇ ਪਿੰਡ ਤੋਂ ਚੱਲੀ ਗਈ ਹੈ ਮਲਕੋਵਾਲ ਤੱਕ ਜਾਣੇ ਕੋਟ ਤੋਂ ਗਿੱਲਾਂ ਵਾਲੀ ਤੋਂ ਰਾਮਲ ਰੌਵਲ ਕੈਰਾ ਸੁਲਤਾਨ ਬਾਬਾ ਲਾਜ ਹਸਪੀਟਲ ਕੋਟਲੀ ਬਾਬਾ ਛੱਤ ਵਾਲੇ ਗੁਰਦੁਆਰੇ ਤੋਂ ਹੋ ਕੇ ਮੰਮਨਾ ਤੋਂ ਹੋ ਕੇ ਲਾਲਪੁਰਾ ਲਾਲਪੁਰ ਤੋਂ ਵਾਪਸ ਆਣ ਤੋਂ ਬਾਅਦ ਬਾਬਾ ਲਾਜ ਜੀ ਦੀ ਖਫਾ ਨਾਲ ਸੁਖਸ਼ਾਂਤੀ ਨਾਮ ਮਹਾਰਾਜ ਜੀ ਨੇ ਸਰੇ ਉਹ ਉਦਘਾਟਨ ਕਰਕੇ ਦੋਹਿਆਂ ਅਸ਼ੀਰਵਾਦ ਦਿੱਤਾ ਆਪਣਾ ਤੇ ਮਹਾਰਾਜ ਜੀ ਦੀ ਕਿਰਪਾ ਨਾਲ ਸਾਰਾ ਸੁਖਸ਼ਾਂਤੀ ਨਾ ਹੋਵੇ

ਬੋੜੇ ਬੋੜੇ ਚਲਾਉਣੀ ਲੜਨ ਦੇ ਮਗਰ ਪਿੱਛੇ ਮੈਂ ਇਕੱਲਾ ਕੀ ਕਰਾਂ ਯਾਰ ਆ ਪੂਰਾ ਕਿੱਦਾਂ ਸਾਰੇ ਨਾ ਪਿਆਵੇਂ ਇੱਕ ਮਹੀਨੇ ਪਾਏ ਆ ਆ ਜਮ ਲੈ ਕੇ ਜਾਮ ਤਿੰਨ ਰੁਪਏ ਆ ਪਾ ਕੀ ਕਿਤੇ ਆ ਪਾ ਲੈ ਆ ਮੇਰੇ ਨਾਲ ਆ ਸਾਰੇ ਪਾਲਕੀ ਨਾਲ ਸਤਿਗੁਰ ਸ਼੍ਰੀ ਬਾਬਾ ਲਾਲ ਵਿਆਲ ਮਹਾਰਾਜ ਜੀ ਦਾ 600 ਤੱਕ ਵਰ੍ਹਾ ਜਨਮ ਦਿਹਾੜਾ ਬੜੀ ਖੁਸ਼ੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਉਹਨਾਂ ਦੇ ਸਬੰਧ ਵਿੱਚ ਅੱਜ 11 ਤਰੀਕ ਨੂੰ ਐਤਵਾਰ ਸਵੇਰੇ 6:30 ਵਜੇ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਨਾਲ ਰੋਪਾ ਯਾਤਰਾ ਦਾ ਆਰੰਭ ਹੋਇਆ ਠੰਡ ਵੀ ਬਹੁਤ ਆ ਪਰ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਆ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਪੂਰਾ ਸਾਲ ਉਡੀਕਦੀ ਰਹਿੰਦੀ ਆ ਇਸ ਸ਼ੋਭਾ ਯਾਤਰਾ ਨੂੰ ਅੱਜ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਲੋਕ ਲੱਗੇ ਆ ਅੱਜ ਸੰਗਤ ਸੇਵਾਦਾਰ ਪੈਦਲ ਚੱਲ ਕੇ 15-16 ਕਿਲੋਮੀਟਰ ਦਾ ਇਹ ਸਫ਼ਰ ਆ ਜਿਹੜਾ ਬਾਬਾ ਲਾਲ ਜੀ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਸੰਗਤਾਂ ਜਿਹੜੀਆਂ ਪੈਦਲ ਚੱਲਦੀਆਂ ਇੱਕ-ਇੱਕ ਸਾਲ ਤੋਂ ਸਾਰਿਆਂ ਨੇ ਸੁਖਣਾ ਸੁਖੀ ਹੁੰਦੀ ਆ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਕਾਮਨਾਵਾਂ ਸਾਰਿਆਂ ਦੀਆਂ ਬਾਬਾ ਲਾਲ ਜੀ ਅਸੀਂ ਅਰਦਾਸ ਕਰਦੇ ਆਂ ਕਿ ਸੱਚੇ ਪਾਤਸ਼ਾਹ ਜਿੱਦੀ ਜਿੱਦੀ ਮਨੋ ਕਾਮਨਾਵਾਂ ਇਹ ਸ਼ੋਭਾ ਯਾਤਰਾ ਦੇ ਵਿੱਚ ਤੇ ਚੌਣ ਵਾਲੇ ਜਿਹੜੇ ਮੇਲਾ 19 ਤੇ 20 ਤਰੀਕ ਨੂੰ ਮਨਾਇਆ ਜਾ ਰਿਹਾ ਉਹ ਸਾਰੀਆਂ ਮਾਲਕ ਕਪੂਰੀਆਂ ਕਰੂਗਾ ਤੇ ਸਾਰੀ ਸੰਗਤ ਜਿਹੜੀ ਆ ਉਹ ਸ਼ਰਧਾ ਦੇ ਨਾਲ ਇਸ ਮੇਲੇ ਨੂੰ ਪੂਰੇ ਜੋਰ ਨਾਲ ਮਨਾ ਰਹੀ ਹੈ ਬੋਲੀ ਸਤਿਗੁਰੂ ਜੀ ਆਲ ਮਹਾਰਾਜ ਜੀ ਕੀ ਜੈ ਜੈ जाम <laughs> ॾाढा हिकु <muchos> न

i'm so, okay, yeah, trying